ਤੁਸੀਂ ਕੀ ਬਣਨਾ ਦੇਖਣਾ ਚਾਹੁੰਦੇ ਹੋ? ਜਿਵੇਂ ਲੋਕ ਨੇ, ਲੋਕ ਕਹਿੰਦੇ ਕਿ ਅਸੀਂ ਯਾਰ ਸਿੰਗਰ ਹੀ ਬਣਨਾ ਦੇਖਣਾ ਬਣਿਆ ਦੇਖਣਾ ਚਾਹੁੰਦੇ ਹਾਂ।
ਨਹੀਂ, ਪਰ ਮੈਂ ਚਾਹੁੰਦੀ ਆ ਨਾ ਕੋਈ ਇੱਕ ਐਡਾ ਕੁ ਵੱਡਾ ਆਈਪੀਐਸ ਪੀਸੀਐਸ ਅਫਸਰ ਬਣੇ ਨਾ ਕਿ ਮਤਲਬ ਕਹਿ ਲਓ ਕਿ ਚਾਹੇ ਜੱਜ ਬਣੇ ਉਹ ਇੱਕ ਐ- ਵੀ ਜਿਹੜਾ ਲੋਕਾਂ ਨੂੰ ਨਿਆਂ ਦੇਵੇ ਬਸ।
ਹੂੰ ਸਿੰਗਰ ਕਿਉਂ ਨਹੀਂ?
ਨਹੀਂ, ਸਿੰਗਿੰਗ ਵੀ ਚਲੋ ਠੀਕ ਹੈ ਸਿੰਗਿੰਗ, ਪਰ ਮੈਨੂੰ ਮੈਨੂੰ- ਪਰ ਮੇਰੀ ਸੋਚ ਇਹ ਕਹਿੰਦੀ ਹੈ, ਲੋਕ ਤਾਂ ਸਿੰਗਰ ਕਹਿੰਦੇ, ਸਾਰੇ ਕਹਿੰਦੇ ਨੇ ਸਿੰਗਰ ਬਣਨਾ,
ਜੇ ਹਾਂ, ਕਿਉਂਕਿ ਲੋਕ ਕਹਿੰਦੇ ਨੇ ਨਾ ਮਹੰਤ ਜੀ, ਲੋਕ ਕਹਿੰਦੇ ਨੇ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਪੂਰੀ ਉਹਦੀ ਜਰਨੀ ਸੀ ਨਾ, ਉਹ ਕਹਿੰਦੇ ਅਧੂਰੀ ਰਹਿ ਗਈ, ਅਧੂਰੀ ਰਹੀ ਜਰਨੀ ਨੂੰ ਛੋਟਾ ਸਿੱਧੂ ਪੂਰਾ ਕਰੇ, ਕਹਿੰਦੇ ਅਸੀਂ ਇਹ ਦੇਖਣਾ ਚਾਹੁੰਦੇ।
ਪਰ ਮੈਨੂੰ ਨਾ ਉਹਨਾਂ ਦੇ ਬਿਲਕੁਲ, ਪਰ ਮੈਨੂੰ ਨਾ ਤਾਂ ਕਰਕੇ ਚਾਹੁੰਦੀ ਹੈ ਕਿਉਂਕਿ ਉਹਦੇ ਮਾਪੇ ਨੂੰ ਇਨਸਾਫ ਨਹੀਂ ਮਿਲਿਆ ਨਾ, ਹਜੇ ਕੋਰਟ ਕੇਸ ਚੱਲ ਰਿਹਾ ਨਾ, ਹਜੇ ਤਾਂ ਪਤਾ ਨਹੀਂ ਕਿੰਨਾ ਟਾਈਮ ਲੱਗਣਾ ਉਹਨੂੰ ਇਨਸਾਫ ਮਿਲਣ ਨੂੰ।
ਹੂੰ ਹੂੰ ਤੁਹਾਨੂੰ ਲੱਗਦਾ ਵੈਸੇ ਕਿ ਮਿਲ ਜੂ ਇਨਸਾਫ? ਜਿਹਾ ਜਿਹਾ ਆਪਣੇ ਸਿਸਟਮ ਆ ਹੋ ਚੁੱਕਿਆ, ਮਤਲਬ ਅਦਾਲਤਾਂ ਦੇ ਵਿੱਚ ਜਾ ਕੇ ਜੇ ਗਵਾਹ ਮੁੱਕਰ ਜਾਣ ਤਾਂ ਕੋਈ ਕੁਝ ਨਹੀਂ ਕਰ ਸਕਦਾ। ਤੁਹਾਨੂੰ ਲੱਗਦਾ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਜਾਂ ਉਹਦੇ ਛੋਟੇ ਭਰਾ ਨੂੰ ਮਿਲੂਗਾ ਇਨਸਾਫ?
ਦੇਖੋ ਜੀ, ਮੈਨੂੰ ਸਰਕਾਰਾਂ ਦਾ ਨਹੀਂ ਪਤਾ ਹਨਾ, ਪਰ ਜੱਜ ਸਾਹਿਬ ਤੇ ਬਹੁਤ ਉਮੀਦ ਰਹਿੰਦੀ ਆ ਨਾ, ਕਿਉਂਕਿ ਜੱਜ ਸਾਹਿਬ ਕਿਤੇ ਨਾ ਕਿਤੇ ਹਨਾ ਸਾਡੇ ਲਈ ਬਹੁਤ ਉੱਚਾ ਅਹੁਦਾ ਰੱਖਦੇ ਨੇ ਨਾ ਸਾਡੇ ਦਿਲਾਂ 'ਚ ਵੀ ਹਨਾ।
ਹੂੰ ਹੂੰ
ਅਸੀਂ ਹਮੇਸ਼ਾ ਹੀ ਦੇਖੋ ਕੋਰਟ 'ਚ ਜਾਂਦੇ ਹਾਂ ਨਾ, ਤਾਂ ਫੋਨ ਆਪਣੇ ਸਾਇਲੈਂਟ ਕਰਕੇ ਜਾਂਦੇ ਵੀ ਜੱਜ ਸਾਹਿਬ ਦੇ ਅੱਗੇ ਪੇਸ਼ ਹੋਣਾ, ਤੇ ਮੈਨੂੰ ਉਮੀਦ ਆ ਵੀ ਜੱਜ ਸਾਹਿਬ ਕਦੇ ਨਾ ਕਦੇ ਸਾਨੂੰ ਇਨਸਾਫ ਜ਼ਰੂਰ ਦੇਣਗੇ ਤੇ ਉਹ ਪਰਮਾਤਮਾ ਵੀ ਜ਼ਰੂਰ ਦਿਵਾਊਗਾ ਇਨਸਾਫ।
ਹੂੰ ਹੂੰ ਹੂੰ।